ਅਸਨਾ ਚੋਂ ਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ 5 ਕਰੋੜ ਰੁਪਏ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਦੇ ਚੁੱਕੇ ਆਂ ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੁਚੱਲ ਜਾਰੀ ਹੈ ਕਿਉਂਕਿ ਸਾਡਾ ਫੋਕਸ ਮੇਨ ਇਹ ਹੋਆ ਵੀ ਪੰਜਾਬ ਦਾ ਪੰਜਾਬ ਦੀਆਂ ਜੜਾਂ ਸਾਡੇ ਬੱਚੇ ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰਨਾ ਪੰਜਾਬ ਦਾ ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਦਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਹਿਬਾਨ ਜਿਹੜੇ ਮੋਢ ਨਾ ਮੋਢਾ ਲਾ ਕੇ ਸਾਥ ਦੇ ਰਹੇ ਨੇ ਸੋ ਮੈਂ ਰਣੀ ਆ ਸਮੂਹ ਪਿੰਡ ਵਾਸੀਆਂ ਦਾ ਵੀ ਜਿੱਥੇ ਵੀ ਜਾਂਦੇ ਆ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ ਐ એનર્ਜੀ ਜਿਹੜੀ ਵੱਖਰੀ ਜਿਹੜੀ ਆ ਮਹਿਸੂਸ ਹੋ ਰਹੀ ਹੈ ਮਾਪਿਆਂ ਨੂੰ ਕਿਉਂਕਿ ਹਰ ਨੇ ਵੀ ਟੀਮ ਆ ਕੇ ਜਿਹੜੇ ਨਾਲ ਸੰਗਾਈ ਚੁਕਾ ਲਈ ਪਟਿਆਣਾ ਦੇ ਦੇਖੋ ਇਹ ਇੱਕ ਜਿਹਦਾ ਇੱਕ ਜਿੱਥੇ ਮਾਈਂਡ ਸੈਟ ਹੋ ਜਾਵੇ ਉਹਨੇ ਉਹ ਕੰਮ ਕਰਨਾ ਮਤ ਕਹਿਣ ਦਾ ਭਾਵੇਂ ਆ ਹੁਣ ਅੱਜ ਮੈਂ ਕਿੱਥੇ ਆਇਆ ਅੰਸ਼ਾਰਾ ਮੱਝਾ ਸਿੰਘ ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦੇ ਹਨ ਪਰ ਅੱਜ ਲੱਗੇ ਚੱਕੇ ਪਿੰਡਾਂ ਦੇ ਵਿੱਚ ਪਤਾ ਵੀ ਸ਼ਹਿਰੀ ਸਰਕਾਰੀ ਸਕੂਲ ਚ ਕੀ ਕਰਨਾ ਇੱਕ ਉਹ ਦੇਖ ਰਿਖ ਚੈੱਕ ਕਰਨਾ ਹੈ ਔਰ ਲੋਕਾਂ ਨੂੰ ਸਮਰਪਿਤ ਕਰਨਾ ਹੈ ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ ਹੁਣ ਐਮਐਲਏ ਵੀ ਆਪ ਸਰਕਾਰੀ ਸਕੂਲਾਂ ਤੇ ਜਾ ਰਹੇ ਨੇ ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਆ ਰਹੇ ਨੇ ਔਰ ਦੇਖੋ ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ ਆ ਕੇ ਵੇਖਦਾ ਨੇ ਤੇ ਉਤਰਾਂ ਜੇ ਇਕੱਲੇ ਇਕੱਲੇ ਨੂੰ ਵੀ ਬਲਾਉ ਪਿੰਡ ਜਦੋਂ ਆਉਂਦਾ ਨੇ ਜਿੱਦਾਂ ਹੁਣ ਸਾਨੂੰ ਕੋਈ ਸੁਣ ਆ ਗਿਆ ਕੋਈ ਵੇਖਣ ਆ ਗਿਆ ਕੋਈ ਸਾਡਾ ਵਰਕਰ ਸਹਿਬਾਨ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੋਲਜਾ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਦੱਸੋ ਮੈਂ ਕਾਗਰਤ ਦੀ ਗੱਲ ਕਰ ਰਿਹਾ ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਾ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਕੀ ਕੀਤਾ ਇਹਨਾਂ ਨੇ ਇੱਕੋ ਗੱਲ ਹੀ ਕਹਿਣੀ ਨਾ ਜੀ ਸਕੂਲਾਂ ਦਾ ਐਵੇਂ ਇੱਕ ਪ੍ਰੋਪੋਗੰਡਾ ਬਣਾਇਆ ਜੀ ਇਹਨਾਂ ਨੇ ਇਹਨਾਂ ਦੇ 30 ਐਮਐਲਏ ਸਾਡੇ ਕਾਸੇ ਚਲੇ ਜੀ ਇਹ ਕਿਹਦਾ ਮਟੀਰੀਅਲ ਆ ਗਿਆ ਇਹ ਪੁੱਛੋ ਤੁਸੀਂ smartphones ਦੀ ਗੱਲ ਕੀਤੀ ਸੀ ਲੋਕਾਂ ਨੂੰ ਦੇ ਦਿੱਤੇ ਪਰ ਫਿਰ ਇਹ ਕਹਿੰਦਾ ਨਾ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਦੀ ਜੀ ਜੋ ਕਰਦੇ ਰੇ ਇਹਨਾਂ ਕੋਲ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ ਇਹਨਾਂ ਕੋਲ 6 ਮਹੀਨੇ ਨਹੀਂ ਨਿਕਲਣਗੇ ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ ਚਾਹੇ ਇਹਨਾਂ ਨੂੰ ਕਰ ਕਰ ਨੌਕਰੀ ਦੀ ਗੱਲ ਕਰੋਗੇ ਚਾਹੇ ਗੁਟਕਾ ਸਾਫ ਫੜ ਕੇ ਸੋਵਾ ਜੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ ਇੰਨ ਨੂੰ ਪੁੱਛੂਗੀ ਤੁਸੀਂ ਸਦੇ ਪਾਸੋਂ ਜਵਾਬ ਦਾਨੂੰ ਖੱਪੇ ਪਾਸੋਂ ਇਤਨਾ ਹੀ ਭਾਜੀਪੀ ਦਾ ਲੋ ਇਤਨਾ ਹੀ ਅਕਾਲੀ ਦਾ ਲੋ ਸੋ ਕੈਂ ਦਾ ਭਾਵ ਹੈ ਅਸੀਂ ਉਹ ਲੋਕ ਆ ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ ਦੇ ਅੱਜ ਕੋਈ ਵੋਟਾਂ ਦੇ ਨਹੀਂ ਨਾ ਵੋਟਾਂ ਲੈਣਾ ਹੈ ਕਾਦੇ ਕਰਕੇ ਆਏ ਲੋਕਾਂ ਨੂੰ ਦੱਸ ਰਿਹਾ ਵੀ ਜੇ ਤੁਸੀਂ ਸਾਨੂੰ ਚੁਣਿਆ ਸੀ ਆਪਾਂ ਤੁਹਾਡੇ ਬੱਚਿਆਂ ਦੀ ਇਫਾਜ਼ਤ ਕਰਨਾ ਹੈ ਤੁਹਾਡੇ ਬੱਚਿਆਂ ਨੂੰ ਵਧੀਆ ਦੇਖ ਦੇਣਾ ਚਾਹੀਦੇ ਆ ਸਕੂਲਾਂ ਨੂੰ ਸੁਧਾਰ ਕਰਨਾ ਚਾਹੀਦੇ ਆ ਸਟੈਪ ਬਾਈ ਸਟੈਪ ਲੱਗੇ ਆ ਹੁਣ ਨਸ਼ੇ ਦਾ ਜੁੱਧ ਨਸ਼ੇ ਦੇ ਖਿਲਾਫ ਜਿਹੜਾ ਚੱਲ ਰਿਹਾ ਜੰਗੀ ਪੱਧਰ ਤੇ ਚੱਲ ਰਿਹਾ ਸਾਡਾ ਹੁਣ ਮੈਂ ਬਿਲਕੁਲ ਜੀ ਮੈਂ ਪਿੰਡ ਵਾਸੀਆਂ ਨੂੰ ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦੇਈਏ ਜਿਹੜਾ ਨਸ਼ੇ ਦੇ ਖਿਲਾਫ ਹੈ ਕਾਰਨ ਕੀ ਹੈ ਕਿਉਂਕਿ ਇਹ ਇਹ ਨਾ ਸੋਚੀਏ ਵੀ ਇਹ ਗਵਾਂਡੀਆਂ ਦੇ ਘਰਾਂ ਅੱਗੇ ਲੱਗੀ ਹੈ ਪਤਾ ਕੋਈ ਕੁਦਾ 60 ਦੇ ਜਿਆਦਾ ਵੱਧ ਜੇ ਤੇ ਕੋ ਆਪਣੇ ਕਰਨ ਵਾਲੇ ਇਹਦੇ ਨਾਲ ਜੇ ਜਦੋਂ ਆਪਣੇ ਤੁਹਾਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ ਸੋ ਮੇਰੀ ਬੇਨਤੀ ਹੈ ਜੇ ਸਰਕਾਰ ਦਟ ਕੇ ਚਟਾਨ ਬਣ ਕੇ ਖੜੇ ਕੋਈ ਸਾਥ ਦੇ ਲਈ ਨਸ਼ੇ ਦੀ ਜੇ ਗੱਲ ਕਰਦੇ ਆ ਤੇ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਰ ਰਹੀਆ ਵਰਤ ਰਹੇ ਸੋ ਕਹਿਣ ਦਾ ਭਾਵ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤੇ ਸਾਡੇ ਪੰਜਾਬ ਦੀ ਆਬਾਦ ਨੂੰ ਜਨਤਾ ਨੂੰ ਸਾਥ ਦੇਣਾ ਚਾਹੀਦਾ ਮੈਂ ਕਈ ਮਾਮਾ ਕੋ ਜਾਣਾ ਬਜ਼ੁਰਗਾਂ ਕੋ ਜਾਣਾ ਮਨਨੋਂ ਮੈਂ ਬੇਇੱਜ਼ਤੀ ਕਰਦਾ ਮੈਂ ਕਹਿੰਦਾ ਯਾਰ ਸਾਥ ਦਿਓ ਹੁਣ ਕਈਆਂ ਕੋ ਮੈਂ ਜਾਣਾ ਜਿਤਨਾ ਮੈਂ ਪੁੱਛਿਆ ਕਿਸੇ ਨੂੰ ਮੈਂ ਕਿਹਾ ਜੀ ਨਸੀ ਦੀ ਕੀ ਪੋਜੀਸ਼ਨ ਆ ਕਿਹਾ ਜੀ ਅੱਗੇ ਨਾਲੋਂ ਕਾਫੀ ਫਰਕ ਆ ਪਰ ਥੋੜਾ ਥੋੜਾ ਹੈਗਾ ਜਦੋਂ ਪੁੱਛੀ ਇਹਨਾਂ ਵੀ ਨਾ ਦੱਸੋ ਵੀ ਸਾਨੂੰ ਨੇ ਕੀ ਲੋੜ ਆ ਦੀ ਬੁਰੇ ਬਣਦੀ ਕੱਲ ਉਹ ਹੀ ਆ ਵੀ ਭਗਤ ਸਿੰਘ ਜਮੇ ਪਰ ਜਮੇ ਗਵਾਂਡੀਆਂ ਦੇ ਘਰ ਫਸਲੇ ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇੱਕ ਫੋੜ ਖਤਮ ਕਰਨਾ ਜਿਸ ਕੋਲ ਨੂੰ ਪੰਜਾਬ ਚੋਂ ਬੁੱਟ ਸੁਟਣਾ ਉਹ ਦਿਨ ਦੂਰ ਨੇ ਕਿ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੇ ਸਾਥ ਦੀ ਲੋੜ ਹੈ ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ ਸਾਨੂੰ ਲੋਕ ਡਿਮਾਂਡ ਕਰਦੇ ਸੀ ਆਪਾਂ ਤੇ ਖੜ ਗਏ ਸਾਨੂੰ ਲੋਕ ਕਹਿੰਦੇ ਸੀ ਕਿ ਪੁਲਸ ਵਿੱਚ ਨਸ਼ਾਜੀ ਪੁਲਸ ਵਾਲੇ ਫੜਦੇ ਨੇ ਸ਼ਰਧਤ ਆਪਾਂ ਪੁਲਸ ਦੇ ਨਾਲ ਆਪ ਰਾਜ ਕਰ ਰਹੇ ਕਿ ਕਿੱਥੇ ਕਮੀ ਆਰੀ ਕਿਹੜੀ ਚੀਜ਼ ਦੀ ਕਮੀ ਆਰੀ ਉਹਨੂੰ ਕਮੀ ਨੂੰ ਦੂਰ ਕਰ ਰਹੇ ਦੇਖੋ ਕੋਈ ਗਰਬੜੀ ਵੀ ਕਰਦਾ ਉਸ ਅਫਸਰ ਦੇ ਉੱਤੇ ਵੀ ਜਾਜ ਨਹੀਂ ਕਰ ਰਹੀਏ ਸੋ ਕਹਿਨ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋਗੇ ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਸਾਥ ਮਿਲ ਰਿਹਾ ਔਰ ਮੈਨੂੰ ਆਸ ਹੈ ਵੀ ਜੋ ਪੰਜਾਬ ਦਾ ਮਾਹੌਲ ਪੰਜਾਬ ਦੇ ਲੋਕ ਦੱਤ ਕੇ ਇਸ ਨਸ਼ੇ ਦੇ ਵਿਰੁੱਧ ਹੋਗੇ ਤੇ ਜੜੋਂ ਖੇੜ ਦਿੰਦੇ ਸਿਰ ਬਹੁਤ ਬੈਨੀਫਿਟ ਮਿਲੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸ ਨੂੰ ਬਣ ਰਹੇ ਨੇ ਇਹ ਸਾਰੇ ਕਲਾਸ ਨੂੰ ਬੜੇ ਹਾਈ ਟੈਕਨੋਲੋਜੀ ਦੇ ਬਣ ਰਹੇ ਨੇ ਇਨ ਵਿੱਚ ਸਾਰਿਆਂ ਚ ਪ੍ਰੋਜੈਕਟਰ ਲੱਗਦਾ ਕਰੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ ਚ ਬੱਚਿਆਂ ਨੂੰ ਮਿਲਣ ਵਾਲਾ ਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿ ਇਹ ਸਕੂਲ ਦੀ ਗੱਲ ਬਖਰੀਏ ਇਹ ਸਕੂਲ ਅੱਜ ਤੋਂ ਮੇਰਾ ਖਿਆਲ 5-7 ਸਾਲ ਪਹਿਲਾਂ ਮੈਂ ਖਾਇਆ ਸੀਗਾ ਲੇਕਿਨ ਬਹੁਤ ਬੁਰਾ ਹਾਲ ਸੀਗਾ ਲੇਕਿਨ ਅੱਜ ਜੇ ਜਮ ਆਇਆ ਤੇ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ ਇਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਹ ਸਕੂਲ ਦੀ ਬਿਲਕੁਲ ਨੁਹਾਰ ਚੇਂਜ ਹੋਈ ਹੈ ਤੇ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਚ ਬੱਚਿਆਂ ਦੀ ਗਰੋਥ ਹੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਜੀ ਸਰ ਪੇਰੈਂਟਸ ਨੂੰ ਮੈਂ ਖੋ ਗੱਲ ਕਹਿਣੀ ਚਾਹਾਂਗਾ ਕਿ ਇੱਕ ਵਾਰੀ ਸਕੂਲ ਆਣ ਕੇ ਜਰੂਰ ਵਿਜ਼ਿਟ ਕਰ। ਕਿਉਂਕਿ ਜੋ ਤੱਕ ਸਕੂਲ ਵਿਜ਼ਿਟ ਨਹੀਂ ਕਰਨਗੇ ਉਹ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਦੇ ਕੀ ਬਣ ਚੁੱਕਾ ਆ ਸਕੂਲ 'ਚ ਹੈ ਕੀ ਕੀ ਆ। ਕੋਈ ਵਿਜ਼ਿਟ ਕਰ ਲਿਓ ਵਿਜ਼ਿਟ ਕਰਨਗੇ ਆਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਹੈ ਉਹ ਬਦਲੇਗਾ।